ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਾ ਵਿਰੁੱਧ ਮਹਿੰਮ ਚੜੀ ਗਈ ਸੀ ਉਸ ਦੇ ਤਹਿਤ ਡਾਕਟਰ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਗੁਰਪ੍ਰਤਾਪ ਸੋਹਤਾ ਐਸਪੀ ਡੀ ਸਾਹਿਬ ਬਟਾਲਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੁੱਧ ਨਸ਼ਾ ਵਿਰੁੱਧ ਜਿਹੜੀ ਮਹਿੰਮ ਹੈ ਇਹਦੇ ਵਿੱਚ ਵੱਖ-ਵੱਖ ਅਸੀਂ ਨੱਕੇ ਲਗਾ ਕੇ ਇਨਫੋਰਮੇਸ਼ਨ ਤਹਿਤ ਕਾਰਵਾਈਆਂ ਜਿਵੇਂ ਕਰ ਰਹੇ ਸੀ ਇਸ ਦੇ ਤਹਿਤ ਹੀ ਮਿਤੀ 17 ਨਵੰਬਰ ਨੂੰ ਇੰਸਪੈਕਟਰ ਪ੍ਰਭਜੋਤ ਸਿੰਘ ਐਸ ਐਚ ਓ ਕਿਲਾ ਲਾਲ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਨਾਕੇ ਦੌਰਾਨ 492 ਗ੍ਰਾਮ ਹੈਰਨ ਤੇ 446 ਗ੍ਰਾਮ ਜਿਹੜੀ ਆਈਸ ਹੈਗਾ ਨਾਰਕੋਟਿਕਸ ਉਹ ਬਰਾਮਦ ਕੀਤੀ ਗਈ ਸੀ ਤੇ ਇਸ ਦੇ ਵਿੱਚ ਦੋ ਦੋਸ਼ੀ ਸਾਹਿਲਪ੍ਰੀਤ ਸਿੰਘ ਅਕਾਲਗੜ੍ਹ ਜੰਡਿਆਲਾ ਦਾ ਰਹਿਣ ਵਾਲਾ ਸੀ ਵਰਿੰਦਰ ਸਿੰਘ ਖਲਿਆਰਾ ਪਿੰਡ ਇਹ ਵੀ ਜਨਰਲ ਦਾ ਰਹਿਣ ਦਾ ਸੀ ਇਹ ਆਪਣੇ ਉਸ ਇਲਾਕੇ ਤੋਂ ਨਸ਼ੀਲੇ ਪਦਾਰਥ ਲਿਆ ਕੇ ਇਸ ਏਰੀਆ ਦੇ ਵਿੱਚ ਸਪਲਾਈ ਕਰਦੇ ਸੀ ਤੇ ਇਸ ਆਪਰੇਸ਼ਨ ਦੇ ਤਹਿਤ ਇਹ ਦੋਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਅਗੇਂਸਟ ਅੰਡਰ ਸੈਕਸ਼ਨ 21C 6185 ਐਨਡੀਪੀ ਸੈਕਟ ਪੀਐਸ ਕਿਲਾ ਲਾਲ ਸਿੰਘ ਮਕਦਮਾ ਦਰਜ ਕਰਕੇ ਤਫ਼ਤੀਸ਼ ਜਾਰੀ ਹੈ ਕੱਲ 21 ਨਵੰਬਰ ਨੂੰ ਵੀ ਇਸੇ ਮੁਹਿੰਮ ਤਹਿਤ ਇੰਸਪੈਕਟਰ ਪ੍ਰਭਜੋਤ ਸਿੰਘ ਹਾਂ ਇਹ ਸੈਕੰਡ ਕੇਸ ਹੈ ਇਸੇ ਮੁਹਿੰਮ ਤਹਿਤ ਜਿਹੜਾ ਨਾਕਾ ਉਗਰੇਵਾਲ ਪਿੰਡ ਦੇ ਲਾਗੇ ਨਾਕਾ ਲਗਾਇਆ ਹੋਇਆ ਸੀ ਤੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਦੋ ਮੋਟਰਸਾਈਕਲ ਸਵਾਰ ਨੌਜਵਾਨ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਜਿਨ੍ਹਾਂ ਪਾਸੋਂ 1 ਕਿਲੋ 12 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਪਾਸ ਜਿਹੜਾ ਮੋਟਰਸਾਈਕਲ ਸੀ ਡੀ ਡੀ ਲੈਕਸੀ ਉਹ ਵੀ ਅਸੀਂ ਰਿਕਵਰ ਕੀਤਾ ਇਹਨਾਂ ਦੇ ਨਾਮ ਰਾਜਾ ਜੋ ਅਦਲੀਵਾਲ ਪਿੰਡ ਰਾਜਸਥਾਨ ਸੇ ਜਿਹੜਾ ਰਹਿਣ ਵਾਲਾ ਹੈ ਜੋਤਬੀਰ ਸਿੰਘ ਇਹ ਸਰਾਇਪਿੰਡ ਅਜਨਾਲੇ ਦਾ ਰਹਿਣ ਵਾਲਾ ਇਹਨਾਂ ਪਾਸੋਂ ਜਿਹੜੀ ਇਹ ਬਰਾਮਦਗੀ ਹੋਈ ਔਰ ਇਹਨਾਂ ਦੇ ਖਿਲਾਫ ਇਹ ਅਸੀਂ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਸਾਰੇ ਦੋਸ਼ੀਆਂ ਦੇ ਫਾਰਵਰਡ ਔਰ ਬੈਕਵਰਡ ਜਿਹੜੇ ਲਿੰਕੇਜਸ ਹੈਗੇ ਆ ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਆ ਤੇ ਇਸ ਵਿੱਚ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ ਤੇ ਹੋਰ ਵੀ ਜੋ ਇਹ ਜਿਹੜੀ ਕਨਸਾਈਨਮੈਂਟਸ ਆਈਆਂ ਸੀ ਇਹਨਾਂ ਦੇ ਵਿੱਚ ਭੇਜਣ ਦੇ ਵਿੱਚ ਜਾ ਕ੍ਰਾਸ ਬਾਰਡਰ ਜਿਹੜੀ ਸਮਗਲਿੰਗ ਹੈ ਜੋ ਜੋ ਵੀ ਦੋਸ਼ੀ ਇਹਦੇ ਵਿੱਚ ਤਫਤੀਸ਼ ਚਾਏਗਾ ਉਹਨੂੰ ਜਿਹੜਾ ਗ੍ਰਫਤਾਰ ਕਰਕੇ ਉਹਰੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹ ਇਹਨਾਂ ਦੀ ਪੁੱਛਗਈ ਜਾਰੀ ਹੈ ਅਜੇ ਥੋੜੀ ਇਨੀਸ਼ੀਅਲ ਸਟੇਜ ਹੈਗੀ ਆ ਤੇ ਇਹਨਾਂ ਦੇ ਡੈੱਡ ਲੈਟਰ ਬਾਕਸ ਹੁੰਦੇ ਨੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਉਹ ਵੀ ਅਸੀਂ ਟ੍ਰੇਸ ਜਿਹੜੇ ਕਰ ਲਈਏ ਜਲਦੀ ਫਿਲਹਾਲ ਤਫਤੀਸ਼ ਦੌਰਾਨ ਅਜੇ ਤੱਕ ਕੋਈ ਵੈਪਨ ਰਿਕਵਰ ਨਹੀਂ ਹੋਇਆ ਇਹ ਸਾਰੇ ਜਿਹੜੇ ਦੋਸ਼ੀ ਚਾਰੋਂ ਦੇ ਚਾਰੋਂ ਹੈ ਇਹ ਅਮਰitsar ਡਿਸਟ੍ਰਿਕਟ ਦੇ ਰਹਿਣ ਵਾਲੇ ਆ ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ ਇਹਨਾਂ ਦਾ ਰਿਕਾਰਡ ਜਿਹੜਾ ਅਸੀਂ ਚੈੱਕ ਕਰ ਰਹੇ ਹਾਂ ਜੋ ਵੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਹੋਣਗੇ ਅਜੇ ਤੱਕ ਸਾਨੂੰ ਰਿਪੋਰਟ ਜਿਹੜੀ ਹੈ ਰਿਸੀਵ ਨਹੀਂ ਹੋਈ ਉਹ ਅਸੀਂ ਇਹਦੇ ਵਿੱਚ ਤਫ਼ਤੀਸ਼ ਦੇ ਵਿੱਚ ਲਿਆਵਾਂਗੇ ਤੇ ਦੇਖੋ ਅਸੀਂ ਤੇ ਜਿਹੜੀ ਸਰਕਾਰ ਵੱਲੋਂ ਯੋਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਚਲਾਈ ਗਈ ਹੈ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ ਐਸਐਸਪੀ ਸਾਹਿਬ ਬਟਾਲਾ ਦੀਆਂ ਹਦਾਇਤਾਂ ਵੀ ਸਾਨੂੰ ਇਹੀ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੀਏ ਜਿੰਨੇ ਇਹ ਬੈਡਲਰ ਨੇ ਸਪਲਾਈਅਰ ਨੇ ਅਸੀਂ ਇਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਹਾਂ ਰਿਕਵਰੀਜ਼ ਕਰ ਰਹੇ ਹਾਂ ਪਹਿਲਾਂ ਵੀ ਕੀਤੀਆਂ ਅੱਗੇ ਵੀ ਅਸੀਂ ਜੇ ਇੱਕ ਧੰਦਾ ਇਹ ਚਾਦੂ ਰੱਖਣਗੇ ਜੋ ਕੋਈ ਵੀ ਸਾਡੇ ਇਲਾਕੇ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ ਕੋਈ ਨਸ਼ੀਲੇ ਪਦਾਰਥ ਵੇਚੂਗਾ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ 30 ਚੱਲ ਰਹੀ ਹੈ ਉਹ ਸਾਰਾ ਜਿਹੜੇ ਟੈਕਨੀਕਲ ਜਿਹੜੇ ਸਾਡੇ ਹੈਗੇ ਨੇ ਉਹ ਸਾਡੀ ਰਿਪੋਰਟਾਂ ਆਉਣੀਆਂ ਬਾਕੀ ਨੇ ਇਹਨਾਂ ਦੀਆਂ ਜਿਹੜੀ ਕਾਲ ਡਿਟੇਲਸ ਵਗੈਰਾ ਹੈਗੀਆਂ ਨੇ ਸਾਰਾ ਅਸੀਂ ਉਹ ਸੈਂਟੀਫਿਕਲੀ ਕਰ ਰਹੇ ਹਾਂ ਤੇ ਉਹ ਅਸੀਂ ਲਿਆਵਾਂਗੇ ਸਫਾ ਮਿਸਲ ਦੇ ਉੱਤੇ ਲਿਆਵਾਂਗੇ ਜੋ ਵੀ ਜੇ ਇਨ ਕੇਸ ਕੋਈ ਐਦਾਂ ਦੀ ਗੱਲ ਆਂਦੀ ਹੈ ਤਾਂ